ਆਪਣੀ ਮਰਜ਼ੀ ਨਾਲ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ, ਤਾਂ ਉਹ ਇਹ ਦੇਣ ਸਾਡੇ ਸੂਰਵੀਰ ਯੋਧਿਆਂ ਦੀ, ਸਾਡੇ ਸ਼ਹੀਦਾਂ ਦੀ, ਸਾਡੇ ਵੱਡ ਵਡੇਰਿਆਂ ਦੀ ਦੇਣ ਆ ਕਿ ਆਪਾਂ ਆਪਦੇ ਭਾਰਤ ਵਰਸ਼ ਦੇ ਵਿੱਚ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ। ਨਾਲ ਆਪਾਂ ਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ, ਫੌਜ ਦੇ ਵਿੱਚ ਜਿਹੜੇ ਨੌਕਰੀਆਂ ਕਰ ਰਹੇ ਆ ਸਾਡੇ ਭਰਾ, ਉਹਨਾਂ ਦੀ ਵੀ ਬੜੀ ਵੱਡੀ ਦੇਣ ਆ। ਬਾਰਡਰਾਂ ਦੇ ਉੱਤੇ, ਸਰਹੱਦਾਂ ਦੇ ਉੱਤੇ ਸ਼ਹਾਦਤਾਂ ਵੀ ਹੁੰਦੀਆਂ ਨੇ, ਆਪਾਂ ਵੇਖਦੇ ਆ ਸਭ ਤੋਂ ਵੱਧ ਸ਼ਹਾਦਤਾਂ ਸਾਡੇ ਪੰਜਾਬ ਦੇ ਸੂਰਬੀਰ ਯੋਧਿਆਂ ਦੀਆਂ। ਜੇ ਆਪਾਂ 1947 ਨੂੰ ਵੇਖ ਲਈਏ, ਉਦੋਂ ਵੀ ਆਜ਼ਾਦੀ ਲਈ ਹੈ ਤੇ ਸਾਡੇ ਪੰਜਾਬੀਆਂ ਨੇ ਵੱਡਾ ਸੰਘਰਸ਼ ਕੀਤਾ। ਤੇ ਹੁਣ ਵੀ ਜਦੋਂ ਬਾਰਡਰ ਦੇ ਉੱਤੇ ਲੇਹ ਲਦਾਖ, ਜੰਮੂ ਕਸ਼ਮੀਰ ਜਾਂ ਕਿਸੇ ਵੀ ਬਾਰਡਰ ਦੇ ਉੱਤੇ ਵੱਧ ਕੁਰਬਾਨੀਆਂ, ਸ਼ਹਾਦਤਾਂ ਹੁੰਦੀਆਂ ਤੇ ਉਹ ਸਾਡੇ ਪੰਜਾਬੀ ਸੂਰਵੀਰ ਯੋਧਿਆਂ ਦੀਆਂ ਹੁੰਦੀਆਂ, ਕਿਉਂਕਿ ਪੰਜਾਬ ਤੇ ਪੰਜਾਬੀ ਇਹ ਉਹ ਕੌਮ ਆ ਜਿਹੜੀ ਆਪਦੇ ਹੱਕਾਂ ਲਈ, ਆਪਣੇ ਦੇਸ਼ ਲਈ, ਆਪਣੀ ਕੌਮ ਲਈ ਆਪਦੀ ਜਾਨ ਤੱਕ ਵਾਰ ਦਿੰਦੀ ਹੈ। ਸਾਨੂੰ ਆਪਣੇ ਸ਼ਹੀਦਾਂ ਤੋਂ ਇਹੋ ਹੀ ਸੇਧ ਮਿਲਦੀ ਆ ਕਿ ਆਪਦੇ ਹੱਕਾਂ ਲਈ ਲੜਨਾ ਚਾਹੀਦਾ। ਆਪਦੇ ਹੱਕ ਜਿਹੜੇ ਆ ਉਹ ਮੰਗਿਆਂ ਨਹੀਂ ਮਿਲਦੇ, ਖੋਹਣੇ ਪੈਂਦੇ ਆ। ਮਾਸਟਰ ਸਾਹਿਬ ਸਿੰਘ ਜੀ ਮੁਹਾਲੀ ਤੋਂ ਆਏ, ਜਿਨ੍ਹਾਂ ਨੇ ਆਹ ਨਾਟਕ ਕਰਕੇ ਸੰਮਾਂ ਵਾਲੀ ਡਾਂਗ ਬੜੇ ਵਧੀਆ ਢੰਗ ਨਾਲ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਦੇਸ਼ ਦੇ ਇਹ ਜਿਹੜੀਆਂ ਗੱਲਾਂ ਸਟੇਜ ਤੇ ਹੁੰਦੀਆਂ, ਇਹ ਗੱਲਾਂ ਕਿਤੇ ਨਾ ਕਿਤੇ ਸਰਕਾਰਾਂ ਤੱਕ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ, ਵਜ਼ੀਰਾਂ ਤੱਕ, ਮੁੱਖ ਮੰਤਰੀ ਤੱਕ ਇਹ ਗੱਲਾਂ ਪਹੁੰਚਦੀਆਂ। ਵਾਕਈ ਸਾਡੇ ਪੰਜਾਬ ਨਾਲ, ਸਾਡੇ ਦੇਸ਼ ਨਾਲ, ਸਾਡੇ ਕਿਸਾਨ ਨਾਲ, ਅੰਨਦਾਤੇ ਨਾਲ ਵਾਕਈ ਇਦਾਂ ਧੱਕਾ ਹੋ ਰਿਹਾ। ਜਿਹੜਾ ਕਿਸਾਨ ਰਾਤ ਦਿਨ, ਜਿਵੇਂ ਫੌਜੀ ਵੀਰ ਆਪਣੀ ਰੱਖਿਆ ਕਰਦੇ ਆ ਬਾਰਡਰਾਂ ਤੇ ਬੈਠੇ, ਸਰਹੱਦਾਂ ਤੇ, ਸੱਪਾਂ ਦੀਆਂ ਸਿਰੀਆਂ ਦੇ ਉੱਤੇ ਤੁਰ ਕੇ ਉਹਨਾਂ ਨੂੰ ਸਿਰੀਆਂ ਨੂੰ ਮਿੱਧ ਕੇ ਆਪਣੀ ਰੱਖਿਆ ਕਰਦੇ ਆ ਬਾਰਡਰਾਂ ਤੇ, ਉਸੇ ਤਰ੍ਹਾਂ ਸਾਡੇ ਕਿਸਾਨ ਵੀਰ ਵੀ ਰਾਤ ਦਿਨ ਸਿਆਲ ਦੀਆਂ ਠੰਡਾਂ ਦੇ ਵਿੱਚ, ਜਿੱਥੇ ਕਿ ਪਹਿਲਾਂ ਆਪਣੇ ਬਜ਼ੁਰਗ ਦੱਸਦੇ ਆ, ਸੂਏ ਦੇ ਵਿੱਚ ਪਾਣੀ ਆਉਣਾ ਤੇ ਉੱਤੇ ਬਰਫ਼ ਜੰਮ ਜਾਣੀ, ਠੰਡੇ ਪਾਣੀ ਦੇ ਵਿੱਚ ਕਣਕਾਂ ਨੂੰ ਪਾਣੀ ਲਾਉਂਦੇ ਆ, ਸਾਡੇ ਲਈ ਕਣਕ ਤੇ ਝੋਨਾ, ਚੌਲ ਪੈਦਾ ਕਰਦੇ ਆ। ਪੂਰੇ ਭਾਰਤ ਦਾ ਢਿੱਡ, ਜੇ 1965-66 ਦੇ ਵੇਲੇ ਦੀ ਗੱਲ ਕਰੀਏ ਤੇ ਸਾਡੇ ਉਦੋਂ ਪ੍ਰਧਾਨ ਮੰਤਰੀ ਸਨ ਮਾਨਯੋਗ ਲਾਲ ਬਹਾਦਰ ਸ਼ਾਸਤਰੀ ਜੀ।
ਭਾਰਤ ਦੇ ਵਿੱਚ ਭੁੱਖਮਰੀ ਪੈ ਗਈ, ਦੂਜੀਆਂ ਕੰਟਰੀਆਂ ਤੋਂ ਅਨਾਜ ਮੰਗਾਇਆ ਜਾਂਦਾ ਰਿਹਾ ਤੇ ਮਹਿੰਗੇ ਮੁੱਲ ਤੇ ਕਣਕ ਤੇ ਚੌਲ ਦੂਜੇ ਦੇਸ਼ਾਂ ਤੋਂ, ਅਮਰੀਕਾ ਤੋਂ ਵੀ ਉਦੋਂ ਦੱਸਦੇ ਲਾਲ ਰੰਗ ਦੀ ਕਣਕ ਆਪਣਾ ਦੇਸ਼ ਮੰਗਾਉਂਦਾ ਰਿਹਾ। ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਦਿੱਤਾ ਜੈ ਜਵਾਨ ਜੈ ਕਿਸਾਨ ਦਾ, ਕਿਉਂਕਿ ਉਦੋਂ ਆਪਣੇ ਦੇਸ਼ ਦੇ ਵਿੱਚ ਫੌਜ ਦੇ ਵਿੱਚ ਜਵਾਨਾਂ ਦੀ ਵੀ ਜਿਹੜੀ ਗਿਣਤੀ ਉਹ ਘੱਟ ਸੀ। ਜੈ ਜਵਾਨ ਦਾ ਨਾਅਰਾ ਦਿੱਤਾ ਵੀ ਜਵਾਨ ਨੌਜਵਾਨ ਭਰਤੀ ਹੋਣ ਆਰਮੀ ਦੇ ਵਿੱਚ, ਫੌਜ ਦੇ ਵਿੱਚ। ਜੈ ਕਿਸਾਨ ਦਾ ਨਾਅਰਾ ਦਿੱਤਾ ਵੀ ਕਿਸਾਨਾਂ ਨੂੰ ਕਿਹਾ ਪੈਲੀ 'ਚ ਫਸਲ ਪੈਦਾ ਕਰੋ, ਹਰੀ ਕ੍ਰਾਂਤੀ ਲਿਆਓ ਤੇ ਆਪਾਂ ਸਾਰੇ ਦੇਸ਼ ਦਾ ਢਿੱਡ ਭਰੀਏ। ਉਦੋਂ ਹੀ ਮੰਡੀਕਰਨ ਬੋਰਡ ਹੋਂਦ ਚ ਆਇਆ ਐਮਐਸਪੀ ਦੀ। ਉਦੋਂ ਹੀ ਸਰਕਾਰ ਨੇ ਕਿਹਾ ਵੀ ਤੁਹਾਨੂੰ ਐਮਐਸਪੀ ਦਿੱਤੀ ਜਾਊਗੀ, ਐਮਐਸਪੀ ਦੀ ਗਰੰਟੀ ਦਿੱਤੀ ਗਈ। ਪੰਜਾਬ ਉਦੋਂ ਮਹਾ ਪੰਜਾਬ ਸੀ, ਹਰਿਆਣਾ, ਹਿਮਾਚਲ ਤੇ ਆਪਣਾ ਪੰਜਾਬ ਇਹ ਸਾਰਾ ਇਕੱਠਾ ਹੈ। ਪੰਜਾਬ ਨੇ ਅਨਾਜ ਪੈਦਾ ਕੀਤਾ, ਕਿਸਾਨਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਪੰਜਾਬ ਨੇ ਅਨਾਜ ਪੈਦਾ ਕਰਕੇ ਪੰਜਾਬ ਦੇ ਕਿਸਾਨ ਨੇ ਪੂਰੇ ਭਾਰਤ ਦਾ ਢਿੱਡ ਭਰਿਆ। ਤੇ ਅੱਜ ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਅਨਾਜ ਹੋਣ ਲੱਗ ਪਿਆ, ਅਨਾਜ ਵਾਧੂ ਹੋ ਗਿਆ, ਤੇ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਜ ਕਹਿ ਰਹੇ ਆ ਕਿ ਫਸਲ ਤੇ ਜਿਹੜੀ ਆ ਉਹ ਕੰਟਰੈਕਟ ਫਾਰਮਿੰਗ ਹੋਣੀ ਚਾਹੀਦੀ ਆ, ਐਮਐਸਪੀ ਜਿਹੜੀ ਸਰਕਾਰੀ ਤੌਰ ਤੇ ਲੋੜ ਨਹੀਂ। ਯਾਦ ਰੱਖਣਾ ਚਾਹੀਦਾ, ਜਦੋਂ ਸਾਡਾ ਪੰਜਾਬ, ਸਾਡਾ ਕਿਸਾਨ ਪੂਰੇ ਭਾਰਤ ਦੇ ਨਾਲ ਖੜਿਆ, ਭਾਰਤ ਦਾ ਢਿੱਡ ਭਰਿਆ, ਤੇ ਅੱਜ ਜੇ ਸਾਡੇ ਕਿਸਾਨ ਦੀ ਆਰਥਿਕ ਹਾਲਤ ਸੁਧਾਰਨ ਦੀ ਲੋੜ ਆ, ਸਾਡੇ ਪੰਜਾਬ ਦੇ ਕਿਸਾਨ ਦੀ ਬਾਂਹ ਫੜਨ ਦੀ ਲੋੜ ਆ, ਤੇ ਅੱਜ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਪਿੱਛੇ ਹਟ ਰਹੇ ਆ। ਇਹ ਫੇਰ ਕਿਤੇ ਨਾ ਕਿਤੇ ਸਾਨੂੰ ਸਾਡੇ ਸੂਰਵੀਰ ਯੋਧੇ, ਸਾਡਾ ਪੰਜਾਬ, ਸਾਡੇ ਪੰਜਾਬ ਦੇ ਕਿਸਾਨ, ਇਹ ਉਹ ਚੀਜ਼ਾਂ ਯਾਦ ਦਿਲਾਉਂਦੇ ਆ ਵੀ ਜਦੋਂ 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 ਧੱਕਾ ਆਇਆ ਸਾਡੇ ਪੰਜਾਬ ਦੇ ਨਾਲ, ਉਦੋਂ ਉਦੋਂ ਜਦੋਂ ਕਮਰ ਕੱਸੇ ਕਰਕੇ ਸਾਡੇ ਪੰਜਾਬ ਦੇ ਸੂਰਵੀਰ ਯੋਧੇ ਤੁਰੇ ਆ ਤੇ ਜਿੱਤ ਕੇ ਮੁੜੇ ਆ। 2020 ਦੇ ਵਿੱਚ ਵੀ ਜਦੋਂ ਕਿਸਾਨੀ ਸੰਘਰਸ਼ ਚੱਲਿਆ ਤੇ ਉਦੋਂ ਵੀ ਇਹੋ ਮੋਦੀ ਸਾਹਿਬ ਸਾਰੀਆਂ ਸ਼ਰਤਾਂ ਮੰਨੇ ਤੇ ਮੰਨ ਕੇ ਹੁਣ ਫੇਰ ਆਪਾਂ ਨੂੰ ਪਤਾ ਹੀ ਹੈ ਜੋ ਕੁਝ ਹੋ ਰਿਹਾ, ਜੋ ਕੁਝ ਕੀਤਾ ਜਾ ਰਿਹਾ ਹਰਿਆਣੇ ਦੇ ਬਾਰਡਰ ਤੇ ਜਿੰਨਾ ਧੱਕਾ ਹੋ ਰਿਹਾ, ਆਪਾਂ ਸਾਰੇ ਭਲੀ ਭਾਂਤ ਜਾਣੂ। ਤੇ ਵੀਰੋ, ਇਹ ਗੱਲ ਇਹ ਨਾ ਸੋਚਿਓ ਕਿ ਇਕੱਲੇ ਕਿਸਾਨ ਨਾਲ ਧੱਕਾ ਹੋ ਰਿਹਾ। ਜੇ ਸਾਡਾ ਕਿਸਾਨ ਖੁਸ਼ਹਾਲ ਆ, ਜੇ ਸਾਡਾ ਕਿਸਾਨ ਆਬਾਦ ਆ, ਜੇ ਸਾਡੇ ਕਿਸਾਨ ਦੀ ਜ਼ਮੀਨ ਕਿਸਾਨ ਦੇ ਕੋਲ ਆ, ਤੇ ਜੇ ਸਾਡੇ ਕਿਸਾਨ ਦੇ ਕੋਲ ਚਾਰ ਪੈਸੇ ਆ, ਫੇਰ ਹੀ ਵਪਾਰੀ ਕੋਲ, ਆੜ੍ਹਤੀਏ ਕੋਲ, ਦੁਕਾਨਦਾਰ ਕੋਲ, ਹਰ ਵਰਗ ਕੋਲ ਪੈਸਾ ਆਉਣਾ ਹੈ।
शहीदों की चिताओं पर हर बरस लगेंगे मेले, शहीदों की चिताओं पर हर बरस लगेंगे मेले, वतन पे मर मिटने वालों का यही निशान होगा, यही निशान होगा।
ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੂੰਗਾ ਕਿ ਜੋ ਸ਼ਹੀਦਾਂ ਨੇ ਸਾਨੂੰ ਅੰਗਰੇਜ਼ਾਂ ਤੋਂ, ਗੁਲਾਮੀ ਤੋਂ ਆਜ਼ਾਦ ਕਰਵਾਇਆ, ਕੀ ਅਸੀਂ ਆਜ਼ਾਦ ਹਾਂ? ਕੀ ਅਸੀਂ ਆਜ਼ਾਦ ਹਾਂ? ਸਾਡੀ ਸੋਚ ਵੀ ਆਜ਼ਾਦ ਨਹੀਂ ਹੋ ਸਕੀ। ਅਸੀਂ ਗੁਲਾਮੀ ਦੀਆਂ ਜੰਜੀਰਾਂ ਤੋਂ ਅਜੇ ਵੀ ਬਾਹਰ ਨਹੀਂ ਨਿਕਲ ਸਕੇ। ਅਸੀਂ ਸੋਚਦੇ ਸਾਂ ਕਿ ਆਪਣੇ ਵਤਨ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਚੰਗੀ ਤਰ੍ਹਾਂ ਆਜ਼ਾਦੀ ਨਾਲ ਘੁੰਮ ਫਿਰ ਸਕਾਂਗੇ, ਲੇਕਿਨ ਅਫਸੋਸ ਇਸ ਚੀਜ਼ ਦਾ ਹੈ ਕਿ ਅਸੀਂ ਅਜੇ ਵੀ ਉਹਨਾਂ ਚੀਜ਼ਾਂ ਤੋਂ ਬਾਹਰ ਨਹੀਂ ਨਿਕਲ ਸਕੇ। ਅੱਜ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਸ਼ਹਾਦਤ ਦੇ ਕੇ, ਆਪਣੇ ਬਲੀਦਾਨ ਦੇ ਕੇ ਆਜ਼ਾਦੀ ਦਵਾਈ, ਲੇਕਿਨ ਅਸੀਂ ਆਪਣੇ ਜਜ਼ਬਾਤਾਂ ਨੂੰ ਵੀ ਇਸ ਜਗ੍ਹਾ ਦੇ ਉੱਤੇ ਖੁੱਲ੍ਹ ਕੇ ਨਹੀਂ ਕਹਿ ਸਕਦੇ। ਸਾਡੇ ਵਾਸਤੇ ਕਾਹਦੀ ਆਜ਼ਾਦੀ ਹੈ? ਇੱਕ ਉਹ ਦੌਰ ਸੀ, ਕਾਲਾ ਦੌਰ, ਜਿਹਦਾ ਡਰਾਮੇ ਦੇ ਵਿੱਚ ਸਾਡੇ ਭਾਈ ਸਾਹਿਬ ਨੇ ਦੱਸਿਆ ਕਿ ਕਾਲੀਆਂ ਲੋਈਆਂ ਵਾਲਾ ਦੌਰ ਚੱਲਿਆ। ਉਦੋਂ ਵੀ ਅਸੀਂ ਡਰ ਡਰ ਕੇ ਆਪਣਾ ਜੀਵਨ ਕੱਟਦੇ ਸੀ। ਇੱਕ ਉਹ ਜੀਵਨ ਦੇ ਵਿੱਚੋਂ ਬਾਹਰ ਨਿਕਲੇ, ਅੱਜ ਅਸੀਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ ਹਾਂ। ਅਸੀਂ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰਦੇ ਹਾਂ ਕਿ ਸਾਡੇ ਬੱਚੇ ਕਿੱਦਾਂ ਬਚਣ। ਸਾਡੇ ਬੱਚੇ ਬਾਹਰ ਜਾ ਰਹੇ ਨੇ, ਬਹੁਤ ਜ਼ਿਆਦਾ ਬਾਹਰ ਜਾ ਰਹੇ ਨੇ। ਮੇਰਾ ਵਿਨੋਦ ਵੀਰ, ਉਹ ਇੱਕ ਗੱਲ ਇਸੇ ਸਟੇਜ ਤੋਂ ਕਿਹਾ ਕਰਦਾ ਸੀ ਕਿ ਅਸੀਂ ਗੁਲਾਮੀ ਝੱਲੀ ਪਹਿਲਾਂ ਮੁਗਲਾਂ ਦੀ, ਫਿਰ ਗੁਲਾਮੀ ਝੱਲੀ ਅੰਗਰੇਜ਼ਾਂ ਦੀ। ਜੇ ਆਜ਼ਾਦ ਹੋਏ ਅਸੀਂ ਉਹਨਾਂ ਤੋਂ ਆਜ਼ਾਦ ਹੋ ਕੇ, ਅੱਜ ਅਸੀਂ ਫਿਰ ਉਹਨਾਂ ਦੇ ਦੇਸ਼ਾਂ ਵਿੱਚ ਜਾ ਕੇ ਆਪਣੇ ਆਪ ਨੂੰ ਖੁਦ ਗੁਲਾਮ ਕਰਦੇ ਪਏ ਹਾਂ। ਕਿਉਂ ਲੋੜ ਪੈ ਰਹੀ ਹੈ ਇਸ ਚੀਜ਼ ਦੀ? ਇਹ ਸੋਚਣ ਤੇ ਸਾਨੂੰ ਮਜਬੂਰ ਹੋਣਾ ਪਏਗਾ। ਸਾਡੇ ਆਪਣੇ ਵਤਨ ਦੇ ਵਿੱਚ ਕੋਈ ਵੀ ਮਾਂ-ਬਾਪ ਇਹ ਨਹੀਂ ਚਾਹੁੰਦਾ ਕਿ ਮੇਰਾ ਬੇਟਾ ਬਾਹਰ ਜਾਏ, ਅਗਰ ਉਹਨੂੰ ਇੱਥੇ ਪ੍ਰੋਪਰ ਸਹੂਲਤਾਂ ਮਿਲਣ। ਸਾਡੇ ਭਾਈ ਸਾਹਿਬ ਮੰਤਰੀ, ਕੈਬਨਿਟ ਮੰਤਰੀ ਜੀ ਇੱਥੇ ਬੈਠੇ ਨੇ, ਇਹ ਵੀ ਇੱਕ ਯੰਗ ਯੁਵਾ ਮੰਤਰੀ ਨੇ। ਕਈ ਵਾਰੀ ਇਹਨਾਂ ਨਾਲ ਗੱਲ ਹੋਈ ਹੈ ਕਿ ਪੱਟੀ ਸ਼ਹਿਰ ਵਾਸਤੇ ਕੁਛ ਨਾ ਕੁਛ ਕਰਨ ਦੀ, ਹਮੇਸ਼ਾ ਵਿਸ਼ਵਾਸ ਦਿਲਾਉਂਦੇ ਨੇ ਕਿ ਪੱਟੀ ਵਾਸਤੇ ਕਰਾਂਗਾ, ਔਰ ਕਰ ਵੀ ਰਹੇ ਨੇ। ਲੇਕਿਨ ਮੰਤਰੀ ਸਾਹਿਬ, ਇੱਕ ਚੀਜ਼ ਜ਼ਰੂਰ ਮੈਂ ਕਹਿਣਾ ਚਾਹੂੰਗਾ ਕਿ ਇੱਥੇ ਉੱਦਾਂ ਦੀ ਇੰਡਸਟਰੀ ਹੋਣੀ ਚਾਹੀਦੀ ਹੈ ਜਿੱਥੇ ਸਾਡੇ ਬੱਚੇ ਕੋਈ ਟੈਕਨੀਕਲ ਸਕਿੱਲ ਕਰਕੇ ਜਾਂ ਕੁਛ ਕਰਕੇ ਇੱਥੇ ਆਪਣੀਆਂ ਜੌਬਸ ਕਰ ਸਕਣ, ਤਾਂ ਹੀ ਇਹ ਬਾਹਰ ਜਾਣ ਦਾ ਸਿਲਸਿਲਾ ਰੁਕ ਸਕਦਾ ਹੈ। ਜਿੰਨਾ ਚਿਰ ਤੱਕ ਸਾਡੇ ਕੋਲ ਇੰਡਸਟਰੀ ਜਾਂ ਕੁਛ ਨਹੀਂ ਹੋਏਗਾ, ਸਾਡੇ ਬੱਚੇ ਬਾਹਰ ਜਾਣੋਂ ਨਹੀਂ ਰੁਕਣਗੇ। ਔਰ ਮੈਂ ਪੱਟੀ ਸ਼ਹਿਰ ਵੱਲੋਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਕੁਛ ਉਪਰਾਲਾ ਕਰੋ। ਜੇ ਅੱਜ ਤੱਕ ਨਹੀਂ ਹੋ ਸਕਿਆ, ਲੇਕਿਨ ਤੁਸੀਂ ਉਸ ਉਪਰਾਲਾ ਕਰਕੇ ਤੁਸੀਂ ਉਸ ਚੀਜ਼ ਨੂੰ ਇੱਕ ਆਪਣਾ ਨਾਮ ਦੇ ਸਕਦੇ ਕਿ ਲਾਲਜੀਤ ਭੁੱਲਰ ਸਿੰਘ ਜੀ ਨੇ ਪੱਟੀ ਵਾਸਤੇ ਇਹ ਕੰਮ ਕੀਤਾ।
ਅੱਜ 23 ਮਾਰਚ 2024 ਨੂੰ ਪੱਟੀ ਵਿਖੇ ਸ਼੍ਰੀ ਸੋਹਣ ਲਾਲ, ਸ਼ਹੀਦ ਸ਼੍ਰੀ ਸੋਹਣ ਲਾਲ ਪਾਠਕ ਜੀ ਦੇ ਸਮਾਰਕ ਤੇ ਮਨਾਇਆ ਜਾ ਰਿਹਾ ਹੈ ਸ਼ਹੀਦੀ ਦਿਨ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਪੱਟੀ ਦੇ ਵਿੱਚ ਮਨਾਇਆ ਜਾ ਰਿਹਾ ਵਾ। ਤੋ ਅੱਜ ਦੇ ਯੁੱਗ ਦੇ ਵਿੱਚ ਭਗਤ ਸਿੰਘ ਦੀ ਸੋਚ ਜਿਹੜੀ ਆ, ਉਹਨਾਂ ਨੂੰ ਪ੍ਰਚੰਡ ਕਰਨ ਦੀ ਬੜੀ ਵੱਡੀ ਲੋੜ ਆ। ਭਾਰਤ ਦੇ ਲੋਕਤੰਤਰ ਵਾਸਤੇ ਜਿਹੜਾ ਵਾ ਅਜਿਹੇ ਦਿਹਾੜੇ ਮਨਾਏ ਜਾਣੇ ਬੜੇ ਜ਼ਰੂਰੀ ਨੇ। ਤੋ ਅਸੀਂ ਇੱਥੋਂ ਦੀ ਜਿਹੜੀ ਕਮੇਟੀ ਸਾਡੀ ਸ਼ਹਿਰ ਦੀ, ਉਹਦੇ ਬਹੁਤ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਅੱਜ ਇਸ ਇਨਕਲਾਬੀ ਪ੍ਰੋਗਰਾਮ ਦਾ ਜਿਹੜਾ ਵਾ ਆਯੋਜਨ ਕੀਤਾ ਵਾ। ਸਾਡੇ ਮੰਤਰੀ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਜੀ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦਾ ਵੀ ਇੱਥੇ ਸਵਾਗਤ ਕਰਦੇ ਆ। ਤੋ ਮੈਂ ਇਹਨਾਂ ਹੀ ਸ਼ਬਦਾਂ ਨਾਲ ਕਹਿੰਦਾ ਵਾਂ ਵੀ ਜਿਹੜੇ ਆ ਘਰ ਬਹਿ ਕੇ ਜਿਹੜਾ, ਜਿਵੇਂ ਕਿਸੇ ਸ਼ਾਇਰ ਨੇ ਕਿਹਾ ਵਾ, ਹੱਕਾਂ ਖਾਤਰ ਲੜਦੇ ਸ਼ੇਰਾਂ ਵਰਗੇ ਲੋਕ, ਬੁਜ਼ਦਿਲ ਘਰ ਬੈਠੇ ਪੜ੍ਹ ਲੈਂਦੇ ਅਖਬਾਰਾਂ। ਤੋ ਅੱਜ ਦੇ ਭਾਰਤ ਦੇ ਵਿੱਚ ਸਾਨੂੰ ਮੈਦਾਨੇ ਜੰਗ ਵਿੱਚ ਆਉਣ ਦੀ ਲੋੜ ਆ। ਬਹੁਤ ਬਹੁਤ ਧੰਨਵਾਦ।
ਸਰਦਾਰ ਦਵਿੰਦਰਜੀਤ ਸਿੰਘ।
ਜਿਹੜੀਆਂ ਮੰਗਾਂ ਨੇ ਬੜੀਆਂ ਜ਼ਰੂਰੀ ਨੇ, ਇਹਨਾਂ ਉੱਤੇ ਜ਼ਰੂਰ ਗੌਰ ਕੀਤਾ ਜਾਏ। ਹੱਥ ਜੋੜ ਕੇ ਬੇਨਤੀ ਹੈ।
ਕਰਨ ਲੱਗੇ ਆ। ਦੋ ਬੇਨਤੀਆਂ ਨੇ ਬਹੁਤ ਜ਼ਰੂਰੀ, ਇਸ ਗੱਲ ਲਈ ਮਾਫੀ ਦੇਣਗੇ, ਪਰ ਨਾਟਕ ਜਦੋਂ ਬਾਜਾ ਵਜਾਉਂਦਾ, ਮੱਥਾ ਕਾਹਤੋਂ ਇਕੱਠਾ ਕਰਦਾ? ਢੋਲਕੀ ਵਾਲੇ ਨੂੰ ਢੋਲਕੀ ਕੁੱਟਦਾ ਹੈ, ਮੋਢੇ ਕਾਹਤੋਂ ਚੱਕਦਾ? ਤੂੰਬੀ ਵਾਲੇ ਦਾ ਤੂੰਬੀ ਵਜਾਉਂਦਾ, ਇੰਨਾ ਜ਼ਿਆਦਾ ਕਿਉਂ ਹਿੱਲਦਾ? ਕਦੀ ਕੀਤੇ ਕਿਸੇ ਨੇ ਸਵਾਲ ਪੁੱਛਿਆ ਕਦੀ ਕਿਸੇ ਨੇ? ਤੇ ਉਹ ਦਫ਼ਤਰ 'ਚ ਬੈਠਾ ਸਾਹਿਬ ਆਪਣੀ ਐਨਕਾਂ ਦੇ ਉੱਪਰੋਂ ਝਾਕਦਾ, ਤੇ ਤੁਸੀਂ ਯਾਰ ਵੋਟਾਂ ਵਾਲੇ ਦਿਨਾਂ 'ਚ 24 ਘੰਟੇ ਕਿੱਦਾਂ ਮੁਸਕਰਾ ਲੈਂਦੇ ਹੋ, ਮੈਨੂੰ ਐਂ ਸਮਝਾ ਦਿਓ। ਹੈਂ? ਤੇ ਉਹ ਬੰਦਾ ਜਿਹਨੇ ਕਦੇ ਖੇਤ ਦੀ ਵੱਟ ਤੇ ਪੈਰ ਵੀ ਨਹੀਂ ਧਰਿਆ ਹੁੰਦਾ, ਉਹ ਵੀ ਖੇਤ 'ਚ ਆ ਕੇ ਐਂ ਕਿੱਦਾਂ ਕਹਿ ਦਿੰਦਾ, ਲੈ ਤੁਹਾਨੂੰ ਪਤਾ ਨਹੀਂ ਹੈ ਵੀ ਜੀਰੀ ਲਾਉਣ ਦੀ ਤਰੀਕ ਹਲੇ ਆਈ ਨਹੀਂ, ਤੁਸੀਂ ਕਿੱਦਾਂ ਲਾਤੀ? ਪੱਟੋ ਇਹਨੂੰ, ਪੱਟੋ ਪਰਾਂ।
ਕਰਦਾ ਉਹਨੂੰ ਕੋਈ ਸਵਾਲ? ਪੁੱਛਦਾ ਉਹਨੂੰ ਕੋਈ? ਤੇ ਫਿਰ ਅਸੀਂ ਰਾਤਾਂ ਝਾਗਣ ਵਾਲੇ, ਠੰਡ 'ਚ ਠਰਨ ਵਾਲੇ, ਸਿਖਰ ਦੁਪਹਿਰੇ ਕਹੀਆਂ ਵਾਹਣ ਵਾਲੇ, ਸੱਪਾਂ ਦੀਆਂ ਸਿਰੀਆਂ ਫੇਹਣ ਵਾਲੇ, ਜਦੋਂ ਖੇਤਾਂ 'ਚ ਫਸਲ ਪੈਦਾ ਕਰਦੇ ਹੀ ਤਾਂ ਹੈ ਜਦੋਂ ਆਪਣਾ ਮੁੜਕਾ, ਆਪਣਾ ਪਸੀਨਾ ਖੇਤਾਂ ਦੇ ਸਿਆੜਾਂ ਦੇ ਵਿੱਚ ਡੋਲ੍ਹਦੇ ਆ, ਤੇ ਫਿਰ ਸਾਡੇ ਕੱਪੜਿਆਂ 'ਚੋਂ ਮਾੜੀ ਮੋਟੀ ਬੋ ਨਹੀਂ ਆਊਗੀ ਤੇ ਹੋਰ ਤੁਹਾਡੀ ਮਾਂ ਦਾ ਸਿਰ ਆਊਗਾ?